ਹਨੇਰੀਆਂ ਵੀ ਆਉਂਦੀਆਂ ਨੇ ਤੇ ਆ ਕੇ ਤੂਫਾਨ ਵੀ ਚਲੇ ਜਾਂਦੇ ਨੇ, ਬਸ ਯਾਦਾਂ ਹੀ ਰਹਿ ਜਾਂਦੀਆਂ ਨੇ, ਆ ਕੇ ਇਨਸਾਨ ਵੀ ਚਲੇ ਜਾਂਦੇ ਨੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਅਸੀਂ ਗੱਲ ਕਰਨੀ ਹੈ, ਉਹ ਕਾਨੂੰਨ ਤੋਂ ਹਟ ਕੇ ਗੱਲ ਕਰਨੀ ਹੈ। ਜਿਵੇਂ ਕਿ ਅਸੀਂ ਰੂਟੀਨ ਦੇ ਵਿੱਚ ਕਾਨੂੰਨ ਵਾਲੀਆਂ ਵੀਡੀਓਜ਼ ਬਣਾਉਂਦੇ ਹਾਂ, ਪਰ ਅੱਜ ਅਸੀਂ ਸੰਡੇ ਵਾਲੇ ਦਿਨ ਕਾਨੂੰਨ ਤੋਂ ਹਟ ਕੇ ਗੱਲ ਕਰਾਂਗੇ। ਮੇਰੇ ਕਹਿਣ ਤੋਂ ਭਾਵ ਕਿ ਕਿਸੇ ਹੋਰ ਚੰਗੇ ਵਿਸ਼ੇ ਤੇ ਗੱਲ ਕਰਾਂਗੇ। ਹਰ ਇੱਕ ਸੰਡੇ ਨੂੰ ਸਾਡੀ ਇਹ ਕੋਸ਼ਿਸ਼ ਹੋਇਆ ਕਰੇਗੀ ਕਿ ਅਸੀਂ ਕਿਸੇ ਹੋਰ ਚੰਗੇ ਵਿਸ਼ੇ ਤੇ ਵੀ ਗੱਲਬਾਤ ਕਰੀਏ। ਤੇ ਦੋਸਤੋ, ਵੀਡੀਓ ਨੂੰ ਸਟਾਰਟ ਕਰਦੇ ਹਾਂ ਜੀ। ਜਿਵੇਂ ਕਿ ਦੋਸਤੋ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਇਹ ਸਾਡੀ ਜ਼ਿੰਦਗੀ ਹੈ, ਇਹ ਇੱਕ ਸਫ਼ਰ ਦੇ ਵਾਂਗੂ ਹੈ। ਜਿਵੇਂ ਇੱਕ ਸਫ਼ਰ ਹੁੰਦਾ ਹੈ, ਇੱਕ ਯਾਤਰਾ ਹੁੰਦੀ ਹੈ, ਜਾਂ ਕਈ ਦੋਸਤ ਇਸ ਨੂੰ ਸੁਪਨੇ ਵਾਂਗੂ ਵੀ ਕਹਿ ਦਿੰਦੇ ਨੇਗੇ, ਜਾਂ ਕਈ ਦੋਸਤ ਇਸ ਨੂੰ ਮੇਲਾ ਵੀ ਕਹਿ ਦਿੰਦੇ ਨੇ ਕਿ ਅਸੀਂ ਇਸ ਦੁਨੀਆ ਦੇ ਵਿੱਚ ਮੇਲਾ ਦੇਖਣ ਆਏ ਹਾਂ, ਧਰਤੀ ਤੇ ਮੇਲਾ ਦੇਖਣ ਆਏ ਹਾਂ। ਅਸੀਂ ਹਰ ਰੋਜ਼ ਦੌੜਦੇ ਹਾਂ, ਭੱਜਦੇ ਹਾਂ, ਨੱਠਦੇ ਹਾਂ, ਬਥੇਰੇ ਕੰਮ ਨੇ ਜਿਨ੍ਹਾਂ ਦੇ ਪਿੱਛੇ ਅਸੀਂ ਹਰ ਰੋਜ਼ ਭੱਜਦੇ ਹਾਂ, ਭੱਜੇ ਫਿਰਦੇ ਹਾਂ। ਖਾਸ ਕਰਕੇ ਬਹੁਤੀ ਜਿਹੜੀ ਦੁਨੀਆ ਹੈ, ਉਹ ਪੈਸੇ ਦੇ ਪਿੱਛੇ ਭੱਜੀ ਫਿਰਦੀ ਹੈ, ਪੈਸਾ, ਪੈਸਾ, ਪੈਸਾ। ਪਰ ਇਸ ਦੌੜ ਦੇ ਵਿੱਚ, ਇਸ ਜ਼ਿੰਦਗੀ ਦੇ ਵਿੱਚ ਅਸੀਂ ਤਿੰਨ ਮੁੱਖ ਗੱਲਾਂ ਨੂੰ ਭੁੱਲ ਜਾਂਦੇ ਹਾਂ। ਉਹ ਜਿਹੜੀਆਂ ਤਿੰਨ ਮੁੱਖ ਗੱਲਾਂ ਨੇ, ਜਿਹੜੀਆਂ ਇਨਸਾਨ ਦੀ ਸੋਚ ਨੂੰ, ਕਰਮ ਨੂੰ ਤੇ ਜੀਵਨ ਦੇ ਰੁੱਖ ਨੂੰ ਬਦਲ ਕੇ ਰੱਖ ਦਿੰਦੀਆਂ ਨੇ। ਇਹ ਤਿੰਨ ਗੱਲਾਂ ਜ਼ਿੰਦਗੀ ਨੂੰ ਸਮਝਣ ਦਾ ਨਕਸ਼ਾ ਨੇ, ਨਕਸ਼ਾ। ਜੇ ਇਹ ਤਿੰਨ ਗੱਲਾਂ, ਇਹ ਤਿੰਨ ਸੱਚਾਈਆਂ ਸਾਨੂੰ ਸਮਝ ਆ ਗਈਆਂ, ਜੇ ਅਸੀਂ ਇਹਨਾਂ ਤਿੰਨ ਗੱਲਾਂ ਨੂੰ ਹਰ ਵੇਲੇ ਯਾਦ ਰੱਖ ਲਿਆ, ਤਾਂ ਜੀਵਨ ਦੇ ਵਿੱਚ ਕੋਈ ਵੀ ਸਥਿਤੀ ਸਾਨੂੰ ਹਿਲਾ ਨਹੀਂ ਸਕਦੀ। ਨੰਬਰ 1 ਤੇ ਹੈ ਜਿਹੜੀ ਸੱਚਾਈ, ਉਹ ਹੈਗਾ ਜੀ ਪਰਮਾਤਮਾ, ਰੱਬ। ਰੱਬ ਨੂੰ ਯਾਦ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਰੱਬ ਨੂੰ ਯਾਦ ਰੱਖਣਾ ਕਿਉਂ ਜ਼ਰੂਰੀ ਹੈ? ਕਿਉਂਕਿ ਇਨਸਾਨ ਆਪਣੀ ਤਾਕਤ ਤੇ, ਆਪਣੀ ਪਾਵਰ ਤੇ ਮਾਣ ਕਰਦਾ ਹੈ, ਗੁਮਾਨ ਕਰਦਾ ਹੈ, ਕਈ ਵਾਰੀ ਹੰਕਾਰ ਕਰਦਾ ਹੈ, ਮੈਂ ਇਹ ਕਰਿਆ, ਮੈਂ ਉਹ ਕਰਿਆ, ਮੈਂ ਇਹ ਬਣਾਇਆ, ਉਹ ਬਣਾਇਆ, ਮੇਰੇ ਬਿਨਾਂ ਕੁਛ ਨਹੀਂ। ਕਈ ਵਾਰੀ ਇੰਨਾ ਘਮੰਡ ਹੋ ਜਾਂਦਾ ਹੈ। ਪਰ ਜਿਹੜੀ ਅਸੀਂ ਪਹਿਲੀ ਸੱਚਾਈ ਦੀ ਗੱਲ ਕਰ ਰਹੇ ਹਾਂ, ਪਰਮਾਤਮਾ ਦੀ, ਰੱਬ ਦੀ, ਰੱਬ ਸਾਨੂੰ ਇੱਕ ਪਲ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ, ਕੁਝ ਹੀ ਸੈਕਿੰਡਾਂ ਦੇ ਵਿੱਚ ਇਹ ਦਿਖਾ ਦਿੰਦਾ ਹੈ ਕਿ ਇਨਸਾਨ ਕਿੰਨਾ ਕਮਜ਼ੋਰ ਹੈ। ਕੋਈ ਇੱਕ ਹਾਦਸਾ, ਐਕਸੀਡੈਂਟ, ਕੋਈ ਦੁੱਖ, ਬਿਮਾਰੀ, ਕੋਈ ਅਚਾਨਕ ਇਹੋ ਜਿਹਾ ਨੁਕਸਾਨ ਇਹ ਸਾਰਾ ਕੁਝ ਬੰਦਿਆਂ ਦੇ ਗੁਮਾਨ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ, ਕੁਝ ਕੁ ਪਲਾਂ ਦੇ ਵਿੱਚ ਤੋੜ ਦਿੰਦਾ ਹੈ। ਰੱਬ ਨੂੰ ਯਾਦ ਰੱਖਣ ਦੇ ਬਹੁਤ ਸਾਰੇ ਫਾਇਦੇ ਨੇ। ਰੱਬ ਨੂੰ ਯਾਦ ਰੱਖਣ ਦੇ ਨਾਲ ਕੀ ਮਿਲਦਾ ਹੈ? ਪਹਿਲੀ ਗੱਲ ਤਾਂ ਇਹੀ ਹੈ ਕਿ ਬੰਦੇ ਦਾ ਜਿਹੜਾ ਘਮੰਡ ਹੈ, ਗੁਮਾਨ ਹੈ, ਉਹ ਖਤਮ ਹੁੰਦਾ ਹੈ। ਬੰਦਾ ਔਕਾਤ ਦੇ ਵਿੱਚ ਰਹਿੰਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਹਰ ਰੋਜ਼ ਸ਼ੁਕਰ ਕਰਨ ਦੀ ਆਦਤ ਹੋ ਜਾਂਦੀ ਹੈ, ਸਬਰ, ਸੰਤੋਖ, ਧੀਰਜ ਸਾਡੇ ਵਿੱਚ ਆ ਜਾਂਦਾ ਹੈ। ਜਿਹੜੇ ਬੁਰੇ ਹਾਲਾਤ ਹੁੰਦੇ ਨੇ, ਦੁੱਖ ਮੁਸੀਬਤਾਂ ਦਾ ਜਿਹੜਾ ਟਾਈਮ ਹੁੰਦਾ ਹੈ, ਉਹਨਾਂ ਦੇ ਵਿੱਚ ਹਿੰਮਤ ਮਿਲਦੀ ਹੈ, ਡਰ ਘੱਟ ਜਾਂਦਾ ਹੈ। ਮੇਰੇ ਕਹਿਣ ਤੋਂ ਭਾਵ ਕਿ ਪਰਮਾਤਮਾ ਨੂੰ ਯਾਦ ਰੱਖਣ ਦੇ ਨਾਲ, ਰੱਬ ਨੂੰ ਯਾਦ ਰੱਖਣ ਦੇ ਨਾਲ ਅਸੀਂ ਇੱਕ ਵਧੀਆ ਸੰਤੁਸ਼ਟ ਜ਼ਿੰਦਗੀ ਜੀ ਸਕਦੇ ਹਾਂਗੇ। ਰੱਬ ਨੂੰ ਯਾਦ ਰੱਖਣ ਦਾ ਮਤਲਬ ਇਹ ਨਹੀਂ ਕਿ ਅਸੀਂ ਹਰ ਰੋਜ਼ ਮੰਦਰ, ਮਸਜਿਦ, ਗੁਰਦੁਆਰੇ, ਧਾਰਮਿਕ ਸਥਾਨਾਂ 'ਤੇ, ਡੇਰਿਆਂ 'ਤੇ ਜਾਈਏ। ਰੱਬ ਨੂੰ ਯਾਦ ਰੱਖਣ ਦਾ ਮੇਰਾ ਮਤਲਬ ਇਹ ਹੈ ਕਿ ਹਰ ਚੰਗੀ ਬੁਰੀ ਸਥਿਤੀ ਦੇ ਵਿੱਚ ਇੱਕ ਅੰਦਰੂਨੀ ਭਰੋਸਾ, ਵਿਸ਼ਵਾਸ ਕਿ ਰੱਬ ਸਾਨੂੰ ਚੰਗੀ ਤਰ੍ਹਾਂ ਜਾਣਦਾ ਹੈ, ਸਾਨੂੰ ਹਰ ਵੇਲੇ ਦੇਖ ਰਿਹਾ ਹੈ, ਸਾਡੇ ਹਰ ਚੰਗੇ ਕੰਮ ਨੂੰ, ਮੰਦੇ ਕੰਮ ਨੂੰ ਸਾਰਾ ਕੁਝ ਦੇਖ ਰਿਹਾ ਹੈਗਾ। ਜੇ ਅਸੀਂ ਹਰ ਵੇਲੇ ਰੱਬ ਨੂੰ ਯਾਦ ਰੱਖਾਂਗੇ ਤਾਂ ਅਸੀਂ ਔਕਾਤ ਵਿੱਚ ਰਹਾਂਗੇ, ਘਮੰਡ ਨਹੀਂ ਕਰਾਂਗੇ, ਚੰਗੇ ਕਰਮ ਕਰਾਂਗੇ, ਵਧੀਆ ਜ਼ਿੰਦਗੀ ਬਤੀਤ ਕਰਾਂਗੇ। ਜ਼ਿਆਦਾ ਡਿਟੇਲ 'ਚ ਨਾ ਜਾਂਦੇ ਹੋਏ ਅਸੀਂ ਦੂਜੀ ਸੱਚਾਈ ਦੀ ਗੱਲ ਕਰਦੇ ਹਾਂ। ਦੋਸਤੋ, ਦੂਜੀ ਸੱਚਾਈ ਹੈਗੀ ਹੈ ਮੌਤ। ਇੱਕ ਵੱਡੀ ਸੱਚਾਈ ਹੈ। ਮੌਤ ਨੂੰ ਕੋਈ ਵੀ ਨਹੀਂ ਟਾਲ ਸਕਦਾ, ਨਾ ਕੋਈ ਟਾਲ ਸਕਿਆਗਾ, ਭਾਵੇਂ ਕੋਈ ਸਿਕੰਦਰ ਹੋ ਗਿਆ, ਕੋਈ ਵੀ ਹੋ ਗਿਆ। ਪਹਿਲਾਂ ਵੀ ਅਸੀਂ ਕਈ ਵਾਰੀ ਗੱਲ ਕਰਦੇ ਹੁੰਦੇ ਹਾਂ ਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ, ਕਿੱਥੇ ਤੇ ਕਿਵੇਂ ਆ ਜਾਵੇ, ਕਿਹੜੇ ਵੇਲੇ ਆ ਜਾਵੇ। ਇਸੇ ਕਰਕੇ ਮੌਤ ਨੂੰ ਯਾਦ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ਾਇਦ ਕੁਝ ਦੋਸਤ ਇਹ ਸੋਚਦੇ ਹੋਣਗੇ ਕਿ ਮੌਤ ਨੂੰ ਹਰ ਵੇਲੇ ਯਾਦ ਰੱਖਣਾ ਕਿਉਂ ਜ਼ਰੂਰੀ ਹੈ। ਧਿਆਨ ਰੱਖਿਓ ਕਿ ਇੱਥੇ ਮੈਂ ਇਹ ਨਹੀਂ ਕਹਿ ਰਿਹਾ ਕਿ ਮੌਤ ਤੋਂ ਹਰ ਵੇਲੇ ਡਰੀ ਜਾਓ, ਡਰ ਡਰ ਕੇ ਜੀ ਜਾਓ। ਮੈਂ ਯਾਦ ਰੱਖਣ ਦੀ ਗੱਲ ਕਰ ਰਿਹਾ, ਨਾ ਕਿ ਡਰਨ ਦੀ। ਮੌਤ ਨੂੰ ਯਾਦ ਰੱਖਣ ਦੇ ਬਹੁਤ ਸਾਰੇ ਫਾਇਦੇ ਨੇ। ਜਿਵੇਂ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਵੈਰ, ਵਿਰੋਧ, ਈਰਖਾ, ਲੜਾਈ, ਝਗੜਾ, ਤਕਰਾਰ, ਸੌ ਸਿਆਪੇ ਨੇ, ਸੌ ਤਰ੍ਹਾਂ ਦੇ ਵਿਕਾਰ ਨੇ ਜਿਹੜੇ ਸਾਡੇ ਅੰਦਰ ਵੜੇ ਹੋਏ ਨੇ, ਵਧੇ ਹੋਏ ਨੇ। ਇਸੇ ਕਰਕੇ ਜੇ ਅਸੀਂ ਮੌਤ ਨੂੰ ਯਾਦ ਰੱਖਾਂਗੇ, ਕਿਉਂਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ ਆ ਜੇ, ਅੱਜ ਆ ਜੇ, ਰਾਤ ਨੂੰ ਆ ਜੇ, ਕੱਲ੍ਹ ਨੂੰ ਆ ਜੇ, ਕਦੋਂ ਆ ਜੇ। ਇਸੇ ਕਰਕੇ ਜੇ ਅਸੀਂ ਮੌਤ ਨੂੰ ਯਾਦ ਰੱਖਾਂਗੇ ਤਾਂ ਅਸੀਂ ਔਕਾਤ ਦੇ ਵਿੱਚ ਰਹਾਂਗੇ।
ਰਲ ਮਿਲ ਕੇ ਰਹਾਂਗੇ, ਪਿਆਰ ਦੇ ਨਾਲ ਰਹਾਂਗੇ, ਇਹਨਾਂ ਵਿਕਾਰਾਂ ਤੋਂ ਬਚ ਕੇ ਰਹਾਂਗੇ, ਲੜਾਈ ਝਗੜਾ, ਵੈਰ ਵਿਰੋਧ, ਈਰਖਾ, ਇਹਨਾਂ ਸਾਰੀਆਂ ਗੱਲਾਂ ਤੋਂ ਬਚ ਕੇ ਰਹਾਂਗੇ, ਕਿਉਂਕਿ ਪਿਆਰ ਹੀ ਜ਼ਿੰਦਗੀ ਹੈ। ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਬਹੁਤੇ ਘਰਾਂ ਦੇ ਵਿੱਚ ਵੈਰ ਵਿਰੋਧ, ਈਰਖਾ, ਲੜਾਈ ਝਗੜਾ, ਇਹ ਸਾਰਾ ਕੁਝ ਚੱਲ ਰਿਹਾ ਹੈ। ਪਰ ਨਜ਼ਾਰਾ ਉਦੋਂ ਆਉਂਦਾ ਜ਼ਿੰਦਗੀ ਜੀਣ ਦਾ ਜਦੋਂ ਪਿਆਰ ਹੋਵੇ, ਤਕਰਾਰ ਨਾ ਹੋਵੇ। ਅਤੇ 3 ਨੰਬਰ 'ਤੇ ਜਿਹੜੀ ਸੱਚਾਈ ਹੈਗੀ ਹੈ ਜੀ, ਦੁੱਖ, ਜਿਹੜੀ ਦੁੱਖ ਮੁਸੀਬਤਾਂ ਹੈਗੀਆਂ ਨੇ, ਦੁੱਖ ਦਰਦ ਹੈਗੇ ਨੇ। ਜਿਵੇਂ ਅਸੀਂ ਮੌਤ ਦੀ ਗੱਲ ਕੀਤੀ ਹੈ ਕਿ ਮੌਤ ਦਾ ਕੋਈ ਟਾਈਮ ਨਹੀਂ, ਕੋਈ ਸਮਾਂ ਨਹੀਂ, ਇਹ ਨਹੀਂ ਪਤਾ ਕਿੱਥੇ ਆ ਜੇ, ਕਦੋਂ ਆ ਜੇ, ਕਿਵੇਂ ਆ ਜੇ। ਇਸੇ ਤਰ੍ਹਾਂ ਦੁੱਖਾਂ ਦਾ, ਮੁਸੀਬਤਾਂ ਦਾ ਵੀ ਕੋਈ ਪਤਾ ਨਹੀਂ ਕਦੋਂ ਆ ਜਾਣ, ਕਿੱਥੇ ਆ ਜਾਣ, ਕਿਹੜੇ ਵੇਲੇ ਆ ਜਾਣ, ਕਦੋਂ ਕਿਹੜਾ ਦੁੱਖ ਆ ਜੇ, ਕਦੋਂ ਕਿਹੜੀ ਮੁਸੀਬਤ ਆ ਜੇ। ਇਸੇ ਕਰਕੇ ਇਹਨਾਂ ਨੂੰ ਯਾਦ ਰੱਖਣਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਪਰਮਾਤਮਾ ਨੂੰ, ਮੌਤ ਨੂੰ, ਦੁੱਖਾਂ ਨੂੰ, ਮੁਸੀਬਤਾਂ ਨੂੰ, ਪ੍ਰੋਬਲਮਸ ਨੂੰ ਅਸੀਂ ਯਾਦ ਰੱਖਾਂਗੇ ਤਾਂ ਅਸੀਂ ਬੰਦੇ ਬਣ ਕੇ ਜ਼ਿੰਦਗੀ ਜੀਵਾਂਗੇ, ਔਕਾਤ ਵਿੱਚ ਰਹਾਂਗੇ, ਚੰਗੇ ਕੰਮ ਕਰਾਂਗੇ। ਕੋਈ ਸ਼ੱਕ ਨਹੀਂ ਕਿ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਨੇ, ਮਨੁੱਖ ਗਲਤੀਆਂ ਦਾ ਪੁਤਲਾ ਹੈ, ਪਰ ਅਸੀਂ ਜੇ ਉਹਨਾਂ ਗਲਤੀਆਂ ਨੂੰ ਮੰਨ ਕੇ ਉਹਨਾਂ ਨੂੰ ਸੁਧਾਰ ਲਈਏ, ਦੁਬਾਰਾ ਦੁਬਾਰਾ ਉਹ ਗਲਤੀਆਂ ਨਾ ਕਰੀਏ, ਤਾਂ ਇਸੇ ਗੱਲ ਦੇ ਵਿੱਚ ਤਰੱਕੀ ਹੁੰਦੀ ਹੈ। ਅਤੇ ਇਸੇ ਕਰਕੇ ਜੇ ਸਾਡੇ ਤੋਂ ਗਲਤੀਆਂ ਹੋ ਵੀ ਗਈਆਂ ਨੇ ਤਾਂ ਅਸੀਂ ਉਹਨਾਂ ਨੂੰ ਮੰਨ ਲਈਏ, ਸੁਧਾਰ ਲਈਏ ਅਤੇ ਅੱਗੇ ਵਧਦੇ ਰਹੀਏ। ਇਹਨਾਂ ਤਿੰਨ ਵੱਡੀਆਂ ਸੱਚਾਈਆਂ ਨੂੰ ਹਰ ਵੇਲੇ ਯਾਦ ਰੱਖੀਏ, ਤਾਂ ਹੀ ਅਸੀਂ ਬੰਦੇ ਬਣ ਕੇ, ਇੱਕ ਚੰਗੇ ਇਨਸਾਨ ਬਣ ਕੇ ਵਧੀਆ ਜ਼ਿੰਦਗੀ ਗੁਜ਼ਾਰ ਸਕਦੇ ਹਾਂ। ਅਤੇ ਦੋਸਤੋ, ਵੀਡੀਓ ਨੂੰ ਬਹੁਤਾ ਲੰਮਾ ਨਾ ਕਰਦਾ ਹੋਇਆ ਇੰਨੀਆਂ ਕੁ ਬੇਨਤੀਆਂ ਸੀ। ਜੇ ਮੇਰੇ ਤੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਤੋਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ। ਅਤੇ ਤੁਸੀਂ ਵੀਡੀਓ ਨੂੰ ਦੇਖਿਆ, ਜੇ ਤੁਸੀਂ ਇਸ ਵੀਡੀਓ ਨੂੰ ਚੰਗਾ ਸਮਝਦੇ ਹੋ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਹੈ, ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਅਤੇ ਤੁਸੀਂ ਇਸ ਵੀਡੀਓ ਨੂੰ ਫਿਰ ਲਾਈਕ ਅਤੇ ਸ਼ੇਅਰ ਵੀ ਕਰ ਸਕਦੇ ਹੋ। ਅਤੇ ਬੇਨਤੀ ਇਹੀ ਸੀ ਕਿ ਸੰਡੇ ਵਾਲੇ ਦਿਨ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿਸੇ ਚੰਗੇ ਵਿਸ਼ੇ 'ਤੇ ਗੱਲਬਾਤ ਕਰਨ ਦੀ, ਕਾਨੂੰਨ ਤੋਂ ਹਟ ਕੇ। ਬਾਕੀ ਦਿਨ ਅਸੀਂ ਕਾਨੂੰਨ ਵਾਲੀਆਂ ਵੀਡੀਓਜ਼ ਬਣਾਉਂਦੇ ਰਹਾਂਗੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।